ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਬਣਾਉਣ ਦੇ ਲਈ ਆਪਾਂ ਪਿੰਡ ਕਰਿਆੜ ਵਾਲੇ ਆਏ ਆਂ ਜੀ, ਬਾਈ ਬਬਲੂ ਕੋਲ ਆਏ ਆਂ, ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਬਬਲੂ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਕੱਲ ਵਾਲੀ ਝੋਟੀ ਵਿਕ ਗਈ?
ਉਹਦਾ ਭਰਾ ਮੇਰਾ ਪੰਜ ਮਿੰਟਾਂ 'ਚ ਹੀ ਵਿਕ ਗਈ।
ਕਿੰਨੇ ਕੁ ਫੋਨ ਆਏ?
ਫੋਨ ਬਾਈ ਹਲੇ ਤੱਕ ਵੀ ਫੋਨ ਆਈ ਜਾਂਦਾ, ਚੱਕੇ ਨਹੀਂ ਗਏ ਫੋਨ, ਇੰਨੇ ਫੋਨ ਆਏ ਭਰਾ ਮੇਰੇ।
ਠੀਕ ਆ।
ਹਾਂ,
ਤੇ ਅੱਜ ਆਪਾਂ ਫਿਰ ਦੋ ਨਗ ਦਿਖਾਉਣੇ ਆ।
ਦੋ ਨਗ ਦਿਖਾਉਣੇ ਭਰਾ ਮੇਰਾ, ਇੱਕ ਤਾਂ ਗਰਲੈਂਡੋ ਆ, ਪਿਓਰ ਗਰਲੈਂਡੋ ਆ, ਦੂਜਾ ਸੂਆ ਸੂਗੀ।
ਤੇ ਇੱਧਰ
ਤੇ ਇੱਕ ਪਿਓਰ ਕੱਟੀ ਮੀਣੀ, ਸਿੰਗ ਹਾਲ ਦੇ ਮੜਾ ਕੋਲੇ ਲਿਆ ਸਿੰਘਾਂ ਦੇ।
ਆਹ ਦੇਖੋ ਜੀ।
ਆਹ ਦੇਖ ਲੈ, ਪਿਓਰ ਮੀਣੀ ਆ ਭਰਾ ਮੇਰੇ, ਹਰਿਆਣੇ ਦੀ ਆ।
ਹੂੰ, ਦੂਜਾ ਵੀ ਠੀਕ ਹੈ, ਠੀਕ।
ਜਿਹੜੀ ਕੱਲ ਮੱਝ ਆਈ ਸੀ ਆਪਣੇ ਕੋਲੇ, ਉਹਦੇ ਨਾਲ ਆਈ ਸੀ। ਆਪਾਂ ਕੱਲ ਜਾਣ ਕੇ ਨਹੀਂ ਵੀਡੀਓ ਕਰਾਈ, ਮੈਂ ਮੱਝ ਦੀ ਕੁਆਲਿਟੀ ਦੀ ਘੱਟ ਦੀ ਨੇ ਫਿਰ ਨਾਲ ਫਿਰ ਅਗਲਾ ਕੱਟੇ ਕੁੱਟਣ ਵਾਲਾ ਫੋਨ ਲਾਉਣ ਲੱਗ ਜਾਂਦਾ।
ਅੱਛਾ, ਵੀ ਕੱਲੀ ਦੀ ਚੰਗੀ ਚੀਜ਼ ਸੀਗੀ।
ਚੰਗੀ ਚੀਜ਼ ਸੀ ਤਾਂ ਕਰਕੇ ਮੈਂ ਕਿਹਾ ਚੱਲ ਅੱਡ ਵੀਡੀਓ ਕਰਾ ਦਾਂਗੇ ਆਪਾਂ।
ਠੀਕ ਆ। ਥਾਣੇ ਦੇ ਚਾਰ ਹੀ ਆ,
ਚਾਰ ਥਾਣਾ ਭਰਾ ਮੇਰਾ, ਫੁੱਲ ਤਸੱਲੀ ਵਾਲੇ ਗਾਰੰਟੀ ਵਾਲੇ ਹੋਣਗੇ। ਨਿੱਕਾ ਜਿਹਾ ਮੂੰਹ ਆ ਭਰਾ ਮੇਰਾ, ਪਿਓਰ ਐ ਜਮਾ ਨਿੱਕਾ ਜਿਹਾ।
ਤੇ ਟੀਕਾ ਟੂਕਾ?
ਤੇ ਟੀਕਾ ਭਰਾ ਮੇਰੇ ਇਹ ਆਪ ਹੈਗੀ ਅਰਜਨ ਕੁੰਗੜ ਦੀ, ਤੇ ਐਮ ਉਨੱਤੀ ਦਾ ਇਹ ਟੀਕਾ ਭਰਾਇਆ ਬਾਈਆਂ ਨੇ।
ਠੀਕ ਆ ਜੀ,
ਇਹ ਟੀਕਾ ਭਰਾਏ ਨੂੰ ਭਰਾ ਮੇਰਾ ਅੱਜ ਹੋ ਗਏ ਪੰਦਰਾਂ ਕੁ ਦਿਨ।
ਠੀਕ ਆ। ਪੰਦਰਾਂ ਦਿਨ ਖੋਲ।
ਹਾਂ, ਬਾਈਆਂ ਦੇ ਦੱਸਣ ਮੁਤਾਬਕ ਪੰਦਰਾਂ ਦਿਨ ਹੋ ਗਏ। ਬਾਈ ਕਹਿੰਦਾ ਵੀ ਟੀਕਾ ਭਰਾਤਾ ਇਹਦੇ, ਤੇ ਮੂੰਹੋਂ ਓਰੀਜਨਲ ਦੋ ਦੰਦ ਆ ਇਹ।
ਠੀਕ ਆ। ਦੋ ਦੰਦ। ਆਹ ਦੇਖੋ ਜੀ, ਥੱਲੇ ਤੇ ਕਰੋ ਚੈੱਕ ਕੁਆਲਿਟੀ ਇਹਦੀ।
ਹਾਂ, ਥੋੜਾ ਡਰਦੀ ਆ। ਓਏ ਕੈਮਰਾ ਦਾ ਕੀ ਕਰਨਾ,
ਸਰਦੀ ਤਾਂ ਕੈਮਰੇ ਤੋਂ ਡਰ ਹੀ ਜਾਂਦਾ ਬਸ, ਕੋਈ ਚੱਕਰ ਨਹੀਂ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਚਾਰੇ ਥਣ ਲੱਗੇ ਵੇ। ਖੋਲੋ ਬਬਲੂ। ਤੇ ਬਾਕੀ ਦੀ ਗੱਲ ਕੱਟੀਆਂ ਕਰਦੀਆਂ ਹੀ ਹੁੰਦੀਆਂ।
ਥੋੜਾ ਡਰਦੀ ਆ ਭਰਾ ਮੇਰਾ। ਹਾਂ, ਉੱਤੇ ਖੁੱਲੀ ਰਹੀ ਵੀ ਆ ਇਹ।
ਠੀਕ ਆ। ਤਲਿਆਰੇ ਦਾ ਮੰਨਦੀ ਆ ਬਬਲੂ।
ਹਾਂ, ਥੋੜਾ ਡਰਦੀ ਆ।
ਆਹ ਦੇਖੋ ਜੀ। ਹੂੰ, ਆਹ ਦੇਖੋ ਜੀ, ਚਾਰੇ ਥਣ ਲੱਗੇ ਵੇ ਇਹਦੇ। ਠੀਕ ਆ ਜੀ। ਤੇ ਕੁਆਲਿਟੀ ਵਜਨ ਵਜਨ ਫੁੱਲ ਆ ਕੱਟੀ ਦਾ।
ਬੱਲੀ ਮੈਂ ਛੋਟੀ ਮੰਨ ਕੇ ਨਾ ਹੋਵੇ, ਵੱਡੀ ਆ ਭਰਾ ਮੇਰਾ, ਪੂਰੀ ਕੱਦ ਕਾਠ ਦੀ ਵਜਨ ਵਾਲੀ ਝੋਟੀ ਆ।
ਨਹੀਂ ਨਹੀਂ, ਵੱਡੀ ਆ। ਬਾਕੀ ਤੇ ਜਿਹੜੀ ਹੂੰ ਇਹ ਮੀਣੀ ਹੁੰਦੀ ਆ ਨਾ, ਜਿਹਦੇ ਸਿੰਗ ਹਿਲਦੇ, ਉਹ ਜਮਾਂ ਰੀਝ ਨਾਲ ਹੁੰਦੀ ਆ।
ਰੀਜਨਲ ਆ ਭਰਾ ਮੇਰੇ, ਸੌ ਦੀ ਸੌ ਆ, ਕੋਈ ਐ ਨਹੀਂ ਕਹਿ ਸਕਦਾ ਵੀ ਇਹ ਅੱਸੀ ਪਰਸੈਂਟ ਆ, ਨੱਬੇ ਪਰਸੈਂਟ ਆ।
ਹੂੰ, ਜਮਾਂ ਰੀਝ ਨਾਲ ਕੱਟੀ। ਹੂੰ, ਠੀਕ ਆ ਜੀ।
ਹਾਂ,
ਤੇ ਬਾਕੀ ਦਾ ਕੱਦ ਕਾਠ ਹੁਣ ਵੀ ਬਥੇਰਾ, ਦੰਦਾਂ ਚੋਂ ਕਿਵੇਂ ਹੋਊ ਵੀਰੇ ਇਹ?
ਦੰਦਾਂ 'ਚ ਬਾਈ ਦੋ ਦੰਦਾਂ, ਕੋਈ ਪੱਟ ਕੇ ਤਸੱਲੀ ਕਰਕੇ ਲੈ ਜਾ, ਕੋਈ ਐ ਝੂਠ ਫੜਵਾਉਣ ਵਾਲੀ ਗੱਲ ਨਹੀਂ ਹੈਗੀ।
ਠੀਕ ਆ ਵੀਰੇ, ਦੋ ਦੰਦ ਤੇ ਥਣ ਚਾਰੀ ਆ।
ਹਾਂ, ਦੋ ਦੰਦ, ਥਣ ਚਾਰ, ਫੁੱਲ ਗਾਰੰਟੀ, ਆਉਣ ਵਾਲਾ ਤਾਂ ਵੀ ਤਸੱਲੀ ਹੋ ਕਿਸੇ ਦੀ। ਭਰਾ ਮੇਰਾ ਪਿੱਠ ਪੁੜਾ ਦੇ ਕੱਟੀ ਦਾ ਕਿੱਥੇ ਪਿਆ।
ਠੀਕ ਆ ਵੀਰੇ, ਠੀਕ ਆ ਵੀਰੇ। ਤੇ ਬਾਕੀ ਦੀ ਗੱਲ ਮੀਣੀ ਪਿਓਰ ਹਨਾ। ਤੇ ਡਿਮਾਂਡ
ਪਿਓਰ ਮੀਣੀ ਆਪ ਅਰਜਨ ਕੁੰਗੜ ਦੀ ਆ, ਐਮ ਐਮ ਉਨੱਤੀ ਟੀਕਾ ਭਰਾਇਆ ਵਾ।
ਤੇ ਹੁਣ ਇਹਦੀ ਡਿਮਾਂਡ ਫਿਰ ਜਮਾ ਜਾਇਜ਼ ਜੀ।
ਡਿਮਾਂਡ ਜਾਇਜ਼ ਜਮਾ ਬਵੰਜਾ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ ਬਾਈ।
ਬਸ ਤਿਆਰੀ ਜਾਂ ਹੁਣ ਤਾਂ ਹੋ ਸਕਦਾ ਰਹਿ ਜੇ।
ਜਮਾ ਬਈ ਯਾਰ ਕੁਆਲਿਟੀ ਆ, ਸਿਆਉਣਾ ਜਮਾ ਲੈ ਕੇ ਜਾਊ। ਤੈਨੂੰ ਪਤਾ ਆਪਾਂ ਕੱਲ ਵੀ ਦੱਸਿਆ ਸੀਗਾ ਵੀ ਆਪਾਂ ਜਿਹੜੀ ਚੀਜ਼ ਲਵਾਂਗੇ ਕੁਆਲਿਟੀ ਲਵਾਂਗੇ, ਆਪਾਂ ਗੰਦ ਪੱਲ ਲੈ ਕੇ ਨਹੀਂ ਬਣਦੇ।
ਹੂੰ, ਬਾਕੀ ਦੀ ਗੱਲ ਆਪਣੀ ਤਾਂ ਟੀਕਾ ਭਰਾਇਆ ਵਾ, ਅਗਲਾ ਆਪਦੀ ਖਾਲੀ ਮੰਨ ਕੇ ਲਿਜਾਵੇ ਪਹੁੰਚ।
ਹਾਂ, ਆਪਣਾ ਪਸ਼ੂ ਸੱਤ ਅੱਠ ਮਿੰਟਾਂ ਚ ਵਿਕਣ ਵਾਲਾ ਹੁੰਦਾ ਭਰਾ ਮੇਰੇ, ਆਹ ਕੰਮ ਨਹੀਂ ਹੈਗਾ ਵੀ ਲੌਂਕੀ ਜਾਊਗਾ ਦੋ ਤਿੰਨ ਤਿੰਨ ਦਿਨ।
ਠੀਕ ਹੈ ਜੀ, ਬਵੰਜਾ ਹਜ਼ਾਰ ਚ ਮਾਨਤਾਨ ਹੋ ਜੂ।
ਮਾਨ ਤਾਨ ਹੋ ਜਾਊਗਾ ਘਰ ਆਏ ਬੰਦੇ ਦਾ, ਕੁਆਲਿਟੀ ਲੈ ਕੇ ਜਾਊ ਜਿਹੜਾ ਲੈ ਕੇ ਜਾਊ।
ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਦੀ।
ਦੋ ਨੰਬਰ ਵਾਲੀ ਭਰਾ ਮੇਰਾ ਗਰਲੈਂਡੋ ਗਾਂ, ਇਹ ਹੁਣੀ ਤਾਰ ਵੀ ਇਹਦਾ ਗੱਡੀ ਤੋਂ ਭਰਾ ਮੇਰੇ ਹਲੇ।
ਗਰਲੈਂਡੋ ਆ ਗਈ। ਠੀਕ ਆ ਜੀ,
ਇਹਦਾ ਗਾਂ ਦੇ ਹਲੇ ਪੰਜ ਛੇ ਦਿਨ ਦੱਸਿਆ ਮਾਲਕਾਂ ਨੇ, ਠੰਡੀ ਸੀਗਾ।
ਖੋਲੋ ਇਹਨੂੰ, ਤੋੜ ਕੇ ਦਿਖਾਈਏ। ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਬਾਕੀ ਦੀ ਗੱਲ ਹੂੰ
ਪਿਓਰ ਗਰਲੈਂਡੋ, ਮੁੱਲ ਵੀ ਆਪਾਂ ਜਾਇਜ਼ ਦੇ ਦੇਣੀ ਆ ਭਰਾ ਭਰਾਵਾਂ ਨੂੰ।
ਠੀਕ ਆ। ਬਾਕੀ ਦੀ ਗੱਲ ਕੁਆਲਿਟੀ ਜਮਾ ਗਰਲੈਂਡੋ ਆ, ਕ੍ਰਾਸ 'ਚ ਵੀ ਨਹੀਂ ਆਪਾਂ ਕਹਿ ਸਕਦੇ।
ਹਾਂ, ਪਿਓਰ ਗਰਲੈਂਡੋ ਆ ਭਰਾ।
ਹੂੰ ਤੇ ਕੀ ਆ ਦੂਜਾ ਸੂਆ ਵੀਰੇ ਦਾ?
ਦੂਜਾ ਸੂਆ ਰੀਜਨਲ, ਦੂਜਾ ਸੂਆ ਭਰਾ ਮੇਰਿਆ।
ਮੋੜ ਲਿਓ, ਦੂਜਾ ਸੂਆ ਆ ਗਿਆ।
ਠੰਡੀ ਸੀਲ ਬਰਫ ਵਰਗੀ
ਤੇ ਕਿੰਨਾ ਦੁੱਧ ਕੱਢਿਆ ਨੇ ਪਹਿਲੇ ਸੂਏ?
ਬਈ। ਪਹਿਲਾਂ ਨੇ ਝੂਠ ਨਹੀਂ ਮਾਰਦੇ, ਪੰਦਰਾਂ ਕਿਲੋ ਦੁੱਧ ਦਿੱਤਾ ਵਾ। ਐਵੇਂ ਆਪਾਂ ਵੀਹ ਕਰੀਏ, ਅਠਾਰਾਂ ਕਰੀਏ, ਉਹਦਾ ਕੀ ਫਾਇਦਾ?
ਤੇ ਐਤਕੀ ਐਤਕੀ ਫਿਰ ਕਿੰਨਾ ਕੱਢ ਦੂ?
ਐ ਬਈ ਸੋਲਾਂ ਸਤਾਰਾਂ ਕਿਲੋ ਕੱਢ ਦੂ।
ਸੋਲਾਂ ਤੋਂ ਸਤਾਰਾਂ ਕਿਲੋ ਕੱਢ ਦੂ।
ਹਾਂ, ਹੁਣੀ ਤਾਰ ਕੋਈ ਹਾਲੇ ਗੱਡੀ 'ਚ ਲੈ ਕੇ ਬਸ ਲਿਆ ਪਾ ਕੇ ਵੀਡੀਓ ਕਰਾਤੀ, ਨਮਾਈ ਵੀ ਨਹੀਂ।
ਤੇ ਦਿਨ ਕਿੰਨੇ ਬਾਕੀ ਆ?
ਇਹਦਾ ਦਿਨ ਭਰਾ ਮੇਰਾ ਮਾਲਕਾਂ ਨੇ ਪੰਜ ਦਿਨ ਦੱਸਿਆ।
ਤੇ ਫਿਰ ਮੁੱਲ ਇਹਦਾ ਜਾਇਜ਼ ਆ ਹੁਣ ਦੱਸ।
ਮੁੱਲ ਇਹਦਾ ਜਾਇਜ਼ ਦੇਣ ਲੈਣਾ ਆਪਾਂ ਮੁੱਲ ਪਚਵੰਜਾ ਹਜ਼ਾਰ ਰੁਪਇਆ ਕਰਨਾ, ਉਹ ਤੋਂ ਵੀ ਮਾਨਤਾਨ ਕਰਨਾ।
ਚੀਜ਼ਾਂ ਹੁੰਦੀਆਂ ਹਨਾ, ਚੀਜ਼ ਦੇ ਹਿਸਾਬ ਨਾਲ ਮੁੱਲ ਹੁੰਦਾ।
ਹਾਂ, ਕੋਈ ਮੁੱਲ ਨਹੀਂ ਗਰਲੈਂਡੋ ਗਾਂ ਦਾ ਮੁੱਲ ਐ ਕੋਈ ਕਰਦਾ ਨਹੀਂ ਹੈਗਾ, ਪੈਂਹਠ ਸੱਤਰ ਅੱਸੀ ਨੱਬੇ ਲੱਖ ਐ ਕਰੀ ਜਾਂਦੇ ਆ, ਪਰ ਆਪਾਂ ਜਾਇਜ਼ ਜਾਇਜ਼ ਦੇਵਾਂਗੇ ਆਪਾਂ ਬਈ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਆ। ਪਚਵੰਜਾ ਚ ਦੇ ਦੇਣੀ ਆ ਮਾਨਤਾਨ। ਤੇ ਨੰਬਰ ਫੇਰ ਬੋਲੋ ਜੀ।
ਨੰਬਰ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਬਈ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ
ਪਰ ਟੌਪ ਦਾ ਨਗੀਨੇ ਆ ਦੋਨੇ ਭਰਾ ਆਪਣਾ, ਜਿਹੜਾ ਲੈ ਗਿਆ ਬੰਦਾ ਯਾਦ ਹੀ ਰੱਖੂ। ਜੇ ਉਹ ਕੱਟੀ ਰਹੇਗੀ ਜਿੱਦੇ ਦੋ ਮਹੀਨੇ ਚੱਕਰ ਚੈੱਕ ਕਰਾਤੀ ਬੰਦੇ ਨੇ, ਠੀਕ ਆ, ਪਚਾਸੀ ਹਜ਼ਾਰ ਦੀ ਕੱਟੀ ਦੋ ਮਹੀਨੇ ਚੈੱਕ ਕਰਾ ਕੇ ਦੁਬਾਰੇ ਵਾਪਸ ਲਿਆਉਂ।
ਹੂੰ ਹੂੰ
ਵੀਡੀਓ ਵੀਡੀਓ ਸੁਣਦਾ ਅਗਲਾ, ਠੀਕ ਆ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਹੂੰ ਹੂੰ ਹੂੰ
ਜਿੱਦੇ ਕੱਟੀ ਕਰਾਤੀ ਚੈੱਕ ਬਾਈਆਂ ਨੇ, ਟੀਕਾ ਇਹਨੇ ਭਰਾਇਆ ਵਾਗਾ ਪਚਾਸੀ ਹਜ਼ਾਰ ਰੁਪਏ ਦੀ।
ਹੂੰ
ਆ ਵੀਡੀਓ ਵਾਲਾ ਚਾਹੇ ਸੇਵ ਕਰ ਲੈ, ਕੁਛ ਮਰਜ਼ੀ ਕਰ ਲੈ, ਮੇਰੇ ਘਰੇ ਬਣ ਜੇ।
ਠੀਕ ਹੈ ਜੀ, ਬਸ ਠੀਕ ਹੈ ਗੱਲ। ਤੇ ਜਿਹੜੀ ਪਸ਼ੂ ਮੰਡੀ ਆਪਣੇ ਰਾਮਪੁਰਾ ਉਹ ਕੋਲੇ ਆ ਹਨਾ ਜਮਾ?
ਹਾਂ ਹਾਂ, ਜਮਾ ਕੋਲੇ ਆ ਭਰਾ ਮੇਰੇ।
ਤੇ ਇਧਰਲੇ ਪਾਸੇ ਤਪਾ ਵੀ ਨੇੜੇ ਆ।
ਹਾਂ, ਇਧਰਲੇ ਪਾਸੇ ਤਪਾ ਵੀ ਨੇੜੇ ਆ।
ਨੰਬਰ ਅਠਾਨਵੇਂ ਜ਼ੀਰੋ
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਅਠਾਨਵੇਂ ਜ਼ੀਰੋ ਚੌਂਹਠ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਕਰਿਆੜ ਵਾਲਾ।
ਦੋਨੇ ਸੋਹਣਾ ਕੁਆਲਿਟੀ ਜਮਾ ਇੱਕ ਨੰਬਰ ਆ ਭਰਾ ਮੇਰਾ।
ਠੀਕ ਹੈ ਵੀਰੇ,
ਥੱਲੇ ਜੇ ਗਾਂ ਵੀ ਕਿਸੇ ਨੇ ਆਨਲਾਈਨ ਮੰਗਾਣੀ ਆ, ਥੱਲੋਂ ਮਖਾ ਲਗਾ ਚੀਪਾ ਮਾਰਦੇ, ਹੱਥ ਲਾਉਣ ਦੀ ਲੋੜ ਨਹੀਂ।
ਠੀਕ ਹੈ ਵੀਰੇ, ਓਕੇ।
ਹਾਂ, ਮੁੱਲ ਜਾਇਜ਼ ਆ ਭਰਾ ਮੇਰਾ।
ਤੇ ਮੁੱਲ ਜਮਾ ਜਾਇਜ਼ ਆ ਗਿਆ ਹਨਾ?
ਐ
ਤੇ ਐਂ ਅਗਲਾ ਵਿੱਚ ਕਹਿ ਦੇਣਗੇ ਵੀ ਕੱਟੀ ਦੇ ਪੈਸੇ, ਕੱਟੀ ਜਮਾ ਰੈਡੀ ਆ ਤੇ ਬਾਕੀ ਦਾ ਮੀਣੀ ਆ।
ਕੱਟੀ ਰੀਜਨਲ ਕੱਟੀ ਆ ਭਰਾ ਮੇਰਾ, ਐ ਨਾ ਸਮਝੇ ਵੀ ਮੁੱਲ ਮੁੱਲ ਚੀਜ਼ ਤੇ ਸੋਨੇ ਤੇ ਮੁੱਲ ਲੱਗਦਾ ਹੀ ਹੁੰਦਾ ਬਈ, ਠੀਕ ਆ।
ਹੂੰ ਠੀਕ ਆ, ਓਕੇ ਜੀ।
ਹਾਂ, ਜੇ ਕੋਈ ਲੈਣੀ ਆ, ਕੋਈ ਆਮ ਕੱਟੀ ਲੈਣੀ ਆ, ਕੋਈ ਤੀਹ ਪੈਂਤੀ ਪੱਚੀ ਤੀਹ ਦੀ ਵੀ ਮਿਲ ਜੂਗੀ, ਪਰ ਜਿਹੜੀ ਐ ਪਤਾ ਵੀ ਇਹ ਪਚਾਸੀ ਹਜ਼ਾਰ ਦੀ ਮੈਂ ਦੋ ਮਹੀਨੇ ਚੈੱਕ ਕਰਾ ਕੇ ਲੈ ਲੂੰਗਾ, ਜਿੱਦੇ ਤਿਆਰ ਹੋ ਗਈ ਉਹਦੇ ਇੱਕ ਤੀਹ ਦੀ ਕੱਟੀ ਮੈਂ ਲੈ ਲੂੰਗਾ।
ਵੀਹ ਦੀ ਵੀ ਮਿਲ ਜੂ ਗੱਡੀ। ਹਾਂ, ਠੀਕ ਆ ਜੀ, ਠੀਕ ਆ, ਓਕੇ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।
ਹਾਂ।
ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।